ਇੰਡੀਆ ਟੁਡੇ ਵੱਲੋਂ ਕਰਵਾਏ ਜਾਂਦੇ mood of the nation ਦੇ ਵਿੱਚ ਅੱਜ ਅਸੀਂ ਗੱਲ ਕਰਾਂਗੇ ਕਿ ਜਿਹੜਾ survey mood of the nation ਕਰਵਾਇਆ ਗਿਆ, ਉਸ ਦੇ ਵਿੱਚ ਕਈ ਸਵਾਲ ਆਮ ਜਨਤਾ ਨੂੰ ਪੁੱਛੇ ਗਏ, ਪੰਜਾਬ ਦੇ ਲੋਕਾਂ ਨੂੰ ਵੀ ਪੁੱਛੇ ਗਏ। ਉਹਨਾਂ ਨੇ ਆਪਣੇ ਸਵਾਲਾਂ ਦੇ ਜਵਾਬਾਂ ਦੇ ਵਿੱਚ ਕਿੰਨਾ ਭਰੋਸਾ ਜਤਾਇਆ, ਕਿੰਨੇ ਪਰਸੈਂਟ ਜਤਾਇਆ ਤੇ ਪਿਛਲੇ ਸਾਲ ਜਿਹੜਾ ਸਰਵੇ ਹੋਇਆ ਸੀਗਾ ਉਸ ਦੇ ਨਾਲ ਕੰਪੇਅਰ ਕਰਕੇ ਅਸੀਂ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾ ਸਵਾਲ ਆਮ ਜਨਤਾ ਦੇ ਲਈ ਇਹ ਸੀਗਾ ਕਿ ਦੇਸ਼ ਦੇ ਵਿੱਚ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਕਿ ਉਹ ਫ੍ਰੀ ਤੇ ਫੇਅਰ ਹੋ ਰਹੀਆਂ ਨੇ, ਕਿ ਬਾਇਸਡ ਤਾਂ ਨਹੀਂ ਹੋ ਰਹੀਆਂ, ਕਿ ਆਮ ਜਨਤਾ ਦਾ ਭਰੋਸਾ ਕੀ ਹੈ? ਤੇ ਇਹਦੇ ਵਿੱਚ ਆਮ ਜਨਤਾ ਨੇ ਇਸ ਵਾਰ ਦੱਸਿਆ, ਇਸ ਵਾਰ ਆਪਣਾ ਭਰੋਸਾ ਛਪੰਜਾ ਪੁਆਇੰਟ ਪੰਜ ਪ੍ਰਤੀਸ਼ਤ ਜਤਾਇਆ ਹੈ ਕਿ ਹਾਂ, ਬਿਲਕੁਲ ਸਹੀ ਚੋਣਾਂ ਹੋ ਰਹੀਆਂ ਨੇ, ਛਪੰਜਾ ਪੁਆਇੰਟ ਪੰਜ ਪ੍ਰਤੀਸ਼ਤ। ਪਰ ਇਹੀ ਜੇ ਅਸੀਂ ਪਿਛਲੇ ਸਾਲ ਦਾ ਡਾਟਾ ਦੇਖੀਏ ਤਾਂ ਦੋ ਹਜ਼ਾਰ ਪੱਚੀ ਦੇ ਅਗਸਤ ਦੇ ਵਿੱਚ ਜਦੋਂ mood of the nation survey India Today group ਵੱਲੋਂ ਕਰਵਾਇਆ ਗਿਆ, ਤਾਂ ਉਸ ਵੇਲੇ ਛਿਆਹਠ ਪੁਆਇੰਟ ਚਾਰ ਪ੍ਰਤੀਸ਼ਤ, ਯਾਨੀ ਕਿ ਚੌਂਹਠ ਪੁਆਇੰਟ ਚਾਰ ਪ੍ਰਤੀਸ਼ਤ ਜਿਹੜੇ ਲੋਕਾਂ ਨੇ ਭਰੋਸਾ ਜਤਾਇਆ ਸੀ ਕਿ ਦੇਸ਼ ਦੇ ਵਿੱਚ ਸਹੀ ਚੋਣਾਂ ਹੋ ਰਹੀਆਂ ਨੇ, ਫ੍ਰੀ ਤੇ ਫ੍ਰੀ ਤੇ ਫੇਅਰ ਚੋਣਾਂ ਹੋ ਰਹੀਆਂ ਨੇ, ਨਾ ਕੋਈ ਬਾਇਸਡ ਨਹੀਂ ਹੋ ਰਹੀਆਂ। ਤੇ ਇਸ ਸਾਲ ਉਹ ਜਿਹੜਾ ਭਰੋਸਾ ਹੈ ਉਹ ਕਿਤੇ ਨਾ ਕਿਤੇ ਘਟਿਆ ਹੈ, ਜੋ ਕਿ ਚੌਂਹਠ ਪ੍ਰਤੀਸ਼ਤ ਤੋਂ ਸਿੱਧਾ ਹੀ ਛਪੰਜਾ ਪ੍ਰਤੀਸ਼ਤ ਤੇ ਆ ਗਿਆ। ਤੇ ਉਧਰ ਹੀ ਜਿਹੜੇ ਲੋਕ ਨੇ ਜਿਨ੍ਹਾਂ ਨੇ ਕਿਹਾ ਨਹੀਂ, ਇਹ ਸਾਨੂੰ ਮਤਲਬ ਕਿ ਨਹੀਂ ਲੱਗਦਾ ਕਿ ਸਹੀ ਚੋਣਾਂ ਹੋ ਰਹੀਆਂ ਨੇ, ਉਹਦੇ ਵਿੱਚ ਸੈਂਤੀ ਪੁਆਇੰਟ ਚਾਰ ਪ੍ਰਤੀਸ਼ਤ ਲੋਕਾਂ ਨੇ ਭਰੋਸਾ ਨਹੀਂ ਜਤਾਇਆ ਕਿ ਸਾਨੂੰ ਨਹੀਂ ਲੱਗਦਾ ਕਿ ਸਹੀ ਚੋਣਾਂ ਦੇਸ਼ ਦੇ ਵਿੱਚ ਹੋ ਰਹੀਆਂ ਨੇ, ਜਦਕਿ ਇਹ ਭਰੋਸਾ ਪਿਛਲੇ ਸਾਲ ਦੋ ਹਜ਼ਾਰ ਪੱਚੀ ਦੇ ਅਗਸਤ ਦੇ ਵਿੱਚ ਇਕੱਤੀ ਪੁਆਇੰਟ ਚਾਰ ਪ੍ਰਤੀਸ਼ਤ ਸੀ। ਯਾਨੀ ਕਿ ਆਮ ਲੋਕਾਂ ਦਾ ਇਲੈਕਸ਼ਨਾਂ ਤੋਂ ਜਿਹੜਾ ਭਰੋਸਾ ਹੈ ਉਹ ਕਿਤੇ ਨਾ ਕਿਤੇ ਖਤਮ ਹੁੰਦਾ ਹੋਇਆ ਜਾਂ ਕਹਿ ਲਓ ਕਿ ਡਾਊਨ ਆਂਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਪਿਛਲੀ ਵਾਰ ਇਕੱਤੀ ਇਕੱਤੀ ਪਰਸੈਂਟ ਵੋਟ ਲੋਕ ਸਨ ਤੇ ਐਤਕੀ ਸੈਂਤੀ ਪਰਸੈਂਟ ਲੋਕਾਂ ਦਾ ਜਿਹੜਾ ਮਨ ਹੈ, ਜਾਂ ਤੁਸੀਂ ਕਹਿ ਲਓ ਕਿ ਡਾਊਟ ਉਹਨਾਂ ਦੇ ਮਨ ਦੇ ਵਿੱਚ ਵਧਿਆ ਹੈ, ਵਧਿਆ ਹੈ ਲੋਕਾਂ ਦੇ ਵਿੱਚ ਕਿ ਦੇਸ਼ ਦੇ ਵਿੱਚ ਫ੍ਰੀ ਤੇ ਫਿਰ ਜਿਹੜੀਆਂ ਚੋਣਾਂ ਹੋ ਰਹੀਆਂ ਨੇ। ਇਸੇ ਤਰ੍ਹਾਂ ਹੀ ਦੂਸਰਾ ਸਵਾਲ ਆਮ ਜਨਤਾ ਨੂੰ ਕੀਤਾ ਗਿਆ, ਜਿਹਦੇ ਵਿੱਚ ਪੁੱਛਿਆ ਗਿਆ ਕਿ ਜਿਹੜੇ rahul gandhi ਵੱਲੋਂ ਵੋਟ ਚੋਰੀ ਦੇ ਇਲਜ਼ਾਮ ਲਗਾਏ ਗਏ, ਉਹ ਜਿਹੜੇ ਇਲਜ਼ਾਮ ਨੇ ਕਿ ਉਹ ਵੋਟਰ ਦੇ ਉੱਤੇ ਇੰਪੈਕਟ ਕਰ ਰਹੇ ਨੇ ਜਾਂ ਫਿਰ ਐਲੀਗੇਸ਼ਨ ਜਿਹੜੇ ਵੋਟਰ ਦੇ ਉੱਤੇ ਨੇ ਉਹ ਸਹੀ ਆ ਜਾਂ ਕੀ ਮੰਨਦੇ ਹੋ? ਤਾਂ ਉਹਦੇ ਵਿੱਚ ਜਦੋਂ ਆਪਸ਼ਨ ਦਿੱਤੇ ਗਏ ਕਿ ਉਹ ਮੈਟਰ ਕਰਦਾ ਹੈ ਜਾਂ ਫਿਰ ਨਹੀਂ ਕਰਦਾ, ਤਾਂ ਆਮ ਲੋਕਾਂ ਨੇ ਚਾਲੀ ਪਰਸੈਂਟ ਲੋਕਾਂ ਨੇ ਕਿਹਾ ਕਿ ਇਹ ਬਹੁਤ ਮੈਟਰ ਕਰਦਾ ਹੈ ਕਿ ਜਿਹੜੇ rahul gandhi ਨੇ ਸਵਾਲ ਚੁੱਕੇ ਨੇ ਕਿ ਵੋਟਾਂ ਵੋਟ ਚੋਰੀ ਹੋ ਰਹੀ ਹੈ, ਤਾਂ ਚਾਲੀ ਪਰਸੈਂਟ ਲੋਕਾਂ ਨੇ ਇਹਦੇ ਹੱਕ ਦੇ ਵਿੱਚ ਬੋਲੇ ਨੇ ਕਿ ਹਾਂ, ਹੋ ਸਕਦਾ ਹੈ। ਤੇ ਉਸ ਤੋਂ ਬਾਅਦ ਜੇ ਜਿਹੜੇ ਕੁਝ ਲੋਕਾਂ ਨੇ ਕਿਹਾ ਕਿ ਹਾਂ, ਸ਼ਾਇਦ ਹੀ ਹੋ ਸਕਦਾ, ਉਹ ਨੇ ਤੇਰਾਂ ਪੁਆਇੰਟ ਛੇ ਪਰਸੈਂਟ ਲੋਕ ਐਸੇ ਵੀ ਨੇ ਜਿਹੜੇ ਕਹਿ ਸਕਦੇ ਨੇ ਸ਼ਾਇਦ ਕਿਤੇ ਕਿਤੇ ਹੋ ਸਕਦੀ ਹੈ। ਤੇ ਉਸ ਤੋਂ ਬਾਅਦ ਤੇ ਕੁਝ ਜਿਹੜੇ ਲੋਕ ਨੇ, ਸਤਾਈ ਪੁਆਇੰਟ ਚਾਰ ਪ੍ਰਤੀਸ਼ਤ ਐਸੇ ਲੋਕਾਂ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਇਹ ਡਸਨਟ ਮੈਟਰ, ਇਹ ਮੈਟਰ ਨਹੀਂ ਕਰਦਾ ਕਿ ਚੋਰੀ ਹੋ ਰਹੀ ਹੈ ਜਾਂ ਨਹੀਂ ਹੋ ਰਹੀ, ਕਿ ਆਮ ਲੋਕ ਨੇ। ਤੇ ਉਸ ਤੋਂ ਬਾਅਦ ਕੁਝ ਲੋਕਾਂ ਨੇ ਇਹ ਵੀ ਕਿਹਾ ਕਿ ਦਸ ਪੁਆਇੰਟ ਤਿੰਨ ਪਰਸੈਂਟ ਇਸ ਤਰ੍ਹਾਂ ਦੇ ਵੀ ਲੋਕ ਨੇ ਜਿਨ੍ਹਾਂ ਨੇ ਕਿਹਾ ਕਿ ਇਸ ਤੋਂ ਇਲਾਵਾ ਵੀ ਕੋਈ ਹੋਰ ਮੁੱਦੇ ਹੈਗੇ ਨੇ ਜਿਹੜੇ ਲੋਕਾਂ ਦੇ ਲਈ ਚੱਕਣੇ ਚਾਹੀਦੇ ਨੇ, ਵੋਟ ਚੋਰੀ ਹੀ ਇੱਕ ਸਿਰਫ ਮੁੱਦਾ ਨਹੀਂ ਹੈ। ਪਰ ਖੈਰ ਚਾਲੀ ਪਰਸੈਂਟ ਲੋਕਾਂ ਨੇ ਜਿਹੜਾ ਹੈ ਕਹਿ ਲਓ ਕਿ ਇਹ ਇਸ ਚੀਜ਼ ਦੇ ਉੱਤੇ ਹਾਮੀ ਭਰੀ ਕਿ ਵੋਟ ਚੋਰੀ ਜਿਹੜਾ ਮੁੱਦਾ ਹੈ ਉਹ ਕਿਤੇ ਨਾ ਕਿਤੇ ਕਾਫੀ ਗੰਭੀਰ ਵੀ ਹੈ, ਮੈਟਰ ਵੀ ਕਰਦਾ ਹੈ। ਉਸ ਤੋਂ ਬਾਅਦ ਅੱਜ ਕੱਲ੍ਹ ਬਹੁਤ ਮੁੱਦਾ ਚੱਲਿਆ ਹੋਇਆ ਹੈ ਕਿ ਰਿਵੀਜ਼ਨ ਕੀਤੀ ਜਾ ਰਹੀ ਹੈ ਇਲੈਕਸ਼ਨ ਕਮਿਸ਼ਨ ਵੱਲੋਂ ਐਸ I R ਦੀ ਜਾਂ ਫਿਰ ਕਿਸੇ ਹੋਰ ਹੋਰ ਤਰੀਕੇ ਦੇ ਨਾਲ ਕਿ ਦੁਬਾਰਾ ਵੋਟਾਂ ਦੇਖੀਆਂ ਜਾ ਰਹੀਆਂ ਨੇ। ਉਹਦਾ ਜਿਹੜਾ ਸਟੇਟਸ ਹੈ, ਉਹ ਜਿਹੜੀਆਂ ਚੀਜ਼ਾਂ ਨੂੰ ਲੈ ਕੇ ਲੋਕ ਕੀ ਸੋਚ ਰਹੇ ਨੇ, ਕਿ ਉਹਨਾਂ ਨੂੰ ਉਸ ਦੇ ਉੱਤੇ ਵਿਸ਼ਵਾਸ ਹੈ ਕਿ ਜਿਹੜੇ ਇਲੈਕਸ਼ਨ ਕਮਿਸ਼ਨ ਜਿਹੜੀਆਂ ਚੀਜ਼ਾਂ ਕਰ ਰਿਹਾ। ਤੇ ਪੰਜਾਹ ਪੁਆਇੰਟ ਤਿੰਨ ਪਰਸੈਂਟ ਲੋਕਾਂ ਨੇ ਕਿਹਾ ਕਿ ਸਾਨੂੰ ਬਿਲਕੁਲ ਵਿਸ਼ਵਾਸ ਹੈ ਕਿ ਜੋ ਇਲੈਕਸ਼ਨ ਕਮਿਸ਼ਨ ਕਰੇਗਾ, ਜਿਹੜਾ ਵੀ ਜਿਵੇਂ opposition parties protest Election Commission revision voter rolls in different states as unfair, ਕਿ ਲੋਕਾਂ ਨੂੰ ਇਹਦੇ ਤੇ ਆ ਵੀ ਰਿਹਾ ਕਿ ਇਹ ਸਾਰੀਆਂ ਚੀਜ਼ਾਂ ਬਿਯੋਂਡ ਦਾ ਪੋਲਿਟਿਕਸ ਨੇ, ਕਿ ਇਹਦੇ ਵਿੱਚ ਕੋਈ ਪੋਲਿਟਿਕਸ ਨਹੀਂ ਹੋ ਰਹੀ। ਤਾਂ ਪੰਜਾਹ ਪੁਆਇੰਟ ਤਿੰਨ ਪ੍ਰਤੀਸ਼ਤ ਲੋਕਾਂ ਨੇ ਇਸ ਦੀ ਹਾਮੀ ਭਰੀ ਕਿ ਹਾਂ, ਸਾਨੂੰ ਲੱਗਦਾ ਹੈ ਕਿ ਇਹ ਫ੍ਰੀ ਹੋਊਗਾ ਤੇ ਇਹਦੇ ਤੇ ਕੋਈ ਵੀ ਪੋਲੀਟੀਕਲ ਬਾਇਸਨੈਸ ਨਹੀਂ ਹੋਏਗੀ। ਤੇ ਉਸ ਦੇ ਨਾਲ ਹੀ ਸੈਂਤੀ ਪੁਆਇੰਟ ਅੱਠ ਪਰਸੈਂਟ ਲੋਕਾਂ ਨੇ ਕਿਹਾ ਕਿ ਇਹਦੇ 'ਚ ਗੜਬੜੀ ਹੋ ਸਕਦੀ ਹੈ। ਤੇ ਕੁਝ ਐਸੇ ਵੀ ਲੋਕ ਨੇ ਜਿਨ੍ਹਾਂ ਨੂੰ ਕੋਈ ਇੰਟਰਸਟ ਨਹੀਂ ਹੁੰਦਾ, ਜਿਵੇਂ ਆਪਾਂ ਇਲੈਕਸ਼ਨ ਹੁੰਦੀ ਹੈ ਤਾਂ ਨੋਟਾ ਦਾ ਬਟਨ ਦੀ ਵੀ ਗੱਲ ਕਰਦੇ ਹਾਂ, ਉਸੇ ਤਰ੍ਹਾਂ ਹੀ ਅਸੀਂ ਇਹ ਦੱਸਿਆ ਕਿ don't know ਜਾਂ ਫਿਰ ਕਾਂਟ ਸੇ, ਜਿਹਦੇ ਵਿੱਚ ਗਿਆਰਾਂ ਪੁਆਇੰਟ ਨੌਂ ਪਰਸੈਂਟ ਲੋਕਾਂ ਨੇ ਕਿਹਾ ਕਿ ਸਾਨੂੰ ਨਹੀਂ ਪਤਾ ਕੀ ਹੋ ਸਕਦਾ ਤੇ ਕੀ ਨਹੀਂ ਹੋ ਸਕਦਾ। ਅੱਗੇ ਇੱਕ ਸਵਾਲ ਜਿਹੜਾ ਲਗਾਤਾਰ ਬੀਜੇਪੀ ਵੀ ਚੱਕਦੀ ਆ ਰਹੀ ਹੈ ਕਿ ਆਉਣ ਵਾਲੇ ਫਿਊਚਰ ਦੇ ਵਿੱਚ ਦੇਸ਼ ਦੇ ਵਿੱਚ ਵਨ ਨੇਸ਼ਨ ਵਨ ਇਲੈਕਸ਼ਨ ਹੋਵੇਗਾ, ਕਿੰਨੇ ਲੋਕ ਇਸ ਨੂੰ ਸਪੋਰਟ ਕਰ ਰਹੇ ਨੇ? ਤਾਂ ਜੇ ਗੱਲ ਕਰ ਲਈਏ, ਇਸ ਸਾਲ ਦੋ ਹਜ਼ਾਰ ਛੱਬੀ ਦੇ ਵਿੱਚ ਚੁਹੱਤਰ ਪਰਸੈਂਟ ਲੋਕਾਂ ਨੇ ਸਪੋਰਟ ਕੀਤੀ ਹੈ ਕਿ ਵਨ ਨੇਸ਼ਨ ਵਨ ਇਲੈਕਸ਼ਨ ਹੋਣਾ ਚਾਹੀਦਾ ਹੈ, ਆਉਣਾ ਚਾਹੀਦਾ ਹੈ, ਕਿ ਜਿਹੜੀਆਂ ਬਾਰ-ਬਾਰ ਬਾਰ-ਬਾਰ ਹਰ ਸਾਲ ਬਾਅਦ, ਹਰ ਛੇ ਮਹੀਨੇ ਬਾਅਦ ਜਿਹੜੀਆਂ ਇਲੈਕਸ਼ਨਸ ਹੁੰਦੀਆਂ ਨੇ ਵੱਖ-ਵੱਖ ਸਟੇਟਾਂ 'ਚ, ਉਹ ਨਾ ਹੋਣ, ਪੂਰੇ ਦੇਸ਼ ਦੇ ਵਿੱਚ ਇੱਕੋ ਵਾਰ 'ਚ ਹੀ ਇਲੈਕਸ਼ਨ ਹੋਵੇ ਤੇ ਇੱਕੋ ਵਾਰ 'ਚ ਹੀ ਸਰਕਾਰ ਬਣੇ ਤੇ ਪੰਜ ਸਾਲ ਜਿਹੜਾ ਵੀ ਟੈਨਿਓਰ ਰਹੇਗਾ, ਜਿੰਨਾ ਵੀ ਟੈਨਿਓਰ ਰਹੇਗਾ, ਉਹਦੇ 'ਚ ਪ੍ਰੋਪਰ ਕੰਮ ਹੋਵੇ, ਬਾਰ-ਬਾਰ ਚੋਣਾਂ ਨਾ ਆਉਣ। ਤਾਂ ਚੁਹੱਤਰ ਪਰਸੈਂਟ ਲੋਕਾਂ ਨੇ ਇਹ 'ਚ ਹਾਮੀ ਜਤਾਈ, ਤੇ ਜੋ ਕਿ ਪਿਛਲੇ ਸਾਲ ਦੋ ਹਜ਼ਾਰ ਪੱਚੀ ਅਗਸਤ ਦੇ ਵਿੱਚ ਪੈਂਹਠ ਪੁਆਇੰਟ ਦੋ ਪਰਸੈਂਟ ਨੇ ਜਤਾਈ ਸੀ। ਯਾਨੀ ਕਿ ਲੋਕ ਹੌਲੀ-ਹੌਲੀ ਇਸ ਵੱਲ ਵੱਧ ਰਹੇ ਨੇ, ਭਰੋਸਾ ਆਪਣਾ ਜਤਾ ਰਹੇ ਨੇ ਕਿ ਜੇਕਰ ਸਰਕਾਰ ਵਨ ਨੇਸ਼ਨ ਵਨ ਇਲੈਕਸ਼ਨ ਲਿਆਂਦੀ ਹੈ ਤਾਂ ਉਸ ਦੀ ਤੁਸੀਂ ਕਹਿ ਲਓ ਕਿ ਸਪੋਰਟ ਕੀਤੀ ਜਾਵੇ। ਤੇ ਤੇ ਇਸ ਦੇ ਨਾਲ ਹੀ ਵੀਹ ਪੁਆਇੰਟ ਇੱਕ ਪਰਸੈਂਟ ਉਹ ਲੋਕ ਵੀ ਨੇ ਜਿਨ੍ਹਾਂ ਨੇ ਨਾ ਕੀਤੀ ਹੈ, ਜਿਹੜੇ ਕਿ ਪਿਛਲੇ ਸਾਲ ਤੇਈ ਪੁਆਇੰਟ ਚਾਰ ਪਰਸੈਂਟ ਲੋਕ ਸਨ, ਯਾਨੀ ਕਿ ਉਹ ਲੋਕਾਂ ਘੱਟ ਰਹੇ ਨੇ ਜਿਹੜੇ ਇਸ ਬਾਰੇ ਇਸ ਦੇ ਇਸ ਦੇ ਇਸ ਦੇ ਖਿਲਾਫ ਜਾਂਦੇ ਸੀਗੇ। ਉਸ ਤੋਂ ਬਾਅਦ ਹੀ ਫ੍ਰੀ ਬੀਜ਼ ਦੀ ਗੱਲ ਕੀਤੀ ਗਈ, ਯਾਨੀ ਕਿ ਜਿਹੜੀਆਂ ਫ੍ਰੀ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਜਿਵੇਂ ਆਮ ਆਦਮੀ ਪਾਰਟੀ ਨੇ ਛੇ ਸੌ ਯੂਨਿਟ ਫ੍ਰੀ ਕੀਤਾ, ਗੱਡੀਆਂ ਦੇ ਬੱਸਾਂ ਦੇ ਬਿੱਲ ਫ੍ਰੀ ਕੀਤੇ, ਬਿਜਲੀ ਫ੍ਰੀ ਕੀਤੀ, ਜਾਂ ਹੋਰ ਜਿਹੜੀਆਂ ਚੀਜ਼ਾਂ ਨੇ ਜਿਹੜੀਆਂ ਸਰਕਾਰਾਂ ਕਰ ਰਹੀਆਂ ਨੇ, ਕਿ ਆਮ ਲੋਕ ਉਸ ਬਾਰੇ ਕੀ ਸੋਚਦੇ ਨੇ, ਕਿ ਉਹ ਦਿੱਤੀਆਂ ਜਾਣੀਆਂ ਨੇ, ਦਿੱਤੀ ਜਿਹੜੀਆਂ ਹੁੰਦੀਆਂ ਨੇ ਜਿਹੜੀਆਂ ਫ੍ਰੀ ਬੀਜ਼, ਇਹ ਅਲਾਊਡ ਕਰਨੀਆਂ ਚਾਹੀਦੀਆਂ ਨੇ ਜਾਂ ਫਿਰ ਨਹੀਂ ਕਰਨੀਆਂ ਚਾਹੀਦੀਆਂ। ਇਹਦੇ ਵਿੱਚ ਉੱਨੀ ਪੁਆਇੰਟ ਚਾਰ ਪ੍ਰਤੀਸ਼ਤ ਲੋਕਾਂ ਨੇ ਹਾਮੀ ਭਰੀ ਕਿ ਹਾਂ, ਹੋਣੀਆਂ ਚਾਹੀਦੀਆਂ ਨੇ, ਤੇ ਉਣੰਜਾ ਪੁਆਇੰਟ ਨੌਂ ਪਰਸੈਂਟ, ਤਕਰੀਬਨ ਪੰਜਾਹ ਹੀ ਤੁਸੀਂ ਲਗਾ ਲਓ ਕਿ ਪੰਜਾਹ ਪਰਸੈਂਟ ਲੋਕਾਂ ਨੇ ਇਸ ਦੇ ਖਿਲਾਫ ਜਿਹੜਾ ਹੈ ਉਹ ਗੱਲ ਕੀਤੀ ਹੈ ਕਿ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਤੇ ਸਤਾਈ ਪੁਆਇੰਟ ਇੱਕ ਪਰਸੈਂਟ ਲੋਕਾਂ ਨੇ ਕਿਹਾ ਕਿ ਇਹ ਸਿਰਫ ਤੇ ਸਿਰਫ ਜਿਹੜੇ ਗਰੀਬੀ ਰੇਖਾ ਤੋਂ ਥੱਲੇ ਨੇ ਉਹਨਾਂ ਨੂੰ ਮਿਲਣੀਆਂ ਚਾਹੀਦੀਆਂ ਨੇ, ਹਰ ਕਿਸੇ ਨੂੰ ਨਹੀਂ ਮਿਲਣੀਆਂ ਚਾਹੀਦੀਆਂ। ਜ਼ਰੂਰੀ ਵੀ ਹੈ ਕਿਉਂਕਿ ਜਿਹੜਾ ਬੰਦਾ ਆਪ ਇਸ ਕੈਪੇਬਲ ਹੈ ਕਿ ਉਹ ਸਾਰੀਆਂ ਚੀਜ਼ਾਂ ਕਰ ਸਕਦਾ ਹੈ, ਉਹ ਵਿੱਤੀ ਵਿੱਤੀ ਕਹਿ ਸਕਦੇ ਹੋ ਕਿ ਤੁਸੀਂ ਫਾਈਨੈਂਸ਼ੀਅਲੀ ਸਟਰੋਂਗ ਹੈ, ਤੇ ਉਹਨੂੰ ਫ੍ਰੀ ਬੀਸ ਨਹੀਂ ਮਿਲਣੀਆਂ ਚਾਹੀਦੀਆਂ। ਤੇ ਉਸ ਤੋਂ ਬਾਅਦ ਹੀ ਅਗਲਾ ਸਵਾਲ ਇਹ ਸੀਗਾ ਕਿ ਜਿਹੜੀਆਂ ਵੀ E D, C B I, income tax department ਹੈਗਾ, ਉਹਦੇ ਵਿੱਚ ਗਵਰਨਮੈਂਟ ਆ ਜਿਹੜੀ ਉਹ ਆਪਣਾ ਮਿਸਯੂਜ਼ ਕਰਦੀ ਹੈ ਜਾਂ ਫਿਰ ਨਹੀਂ। ਬੀਜੇਪੀ, ਜਿਵੇਂ ਬੀਜੇਪੀ ਦੇ ਉੱਤੇ ਵਿਰੋਧੀ ਇਲਜ਼ਾਮ ਲਗਾਉਂਦੇ ਨੇ ਕਿ ਇਨਕਮ ਟੈਕਸ, ਈਡੀ, ਸੀਬੀਆਈ ਇਹ ਸਾਰੀਆਂ ਚੀਜ਼ਾਂ ਨੇ, ਇਹ ਜਿਹੜੀ ਹੈ ਮਿਸਯੂਜ਼ ਹੁੰਦਾ ਹੈ, ਤੇ ਉਹਦੇ ਵਿੱਚ ਇਕਤਾਲੀ ਪੁਆਇੰਟ ਇੱਕ ਪਰਸੈਂਟ ਲੋਕਾਂ ਨੇ ਕਿਹਾ ਕਿ ਹਾਂ, ਇਸ ਦਾ ਮਿਸਯੂਜ਼ ਜਿਹੜੀਆਂ ਸਰਕਾਰਾਂ ਨੇ ਜਾਂ ਪਾਰਟੀਆਂ ਨੇ ਜਿਹੜੀ ਸੱਤਾ ਤੇ ਹੁੰਦੀ ਹੈ ਉਹ ਕਰਦੀ ਕਰਦੀ ਹੈ। ਤੇ ਉਸ ਦੇ ਨਾਲ ਹੀ ਕਈ ਲੋਕਾਂ ਨੇ, ਸੰਤਾਲੀ ਪੁਆਇੰਟ ਇੱਕ ਪਰਸੈਂਟ ਲੋਕਾਂ ਨੇ ਇਹ ਵੀ ਗੱਲ ਕਹੀ ਕਿ ਜਿਹੜੀ ਵੀ ਗਵਰਨਮੈਂਟ ਆਂਦੀ ਹੈ ਉਹ ਸਾਰੀਆਂ ਹੀ ਇਹ ਕਰਦੀਆਂ ਨੇ, ਜ਼ਰੂਰੀ ਨਹੀਂ ਕਿ ਜਿਹੜੀ ਅੱਜ ਸੱਤਾ ਦੇ ਵਿੱਚ ਹੈ, ਜਿਵੇਂ ਬੀਜੇਪੀ ਸੱਤਾ 'ਚ ਹੈ ਉਹੀ ਕਰ ਰਹੀ ਹੈ। ਜਦੋਂ ਜਦੋਂ ਜਿਹੜੀ ਜਿਹੜੀ ਸਰਕਾਰ ਆਈ ਹੈ ਇਸ ਸੱਤਾ ਦੇ ਵਿੱਚ, ਉਹਨੇ ਹਮੇਸ਼ਾ ਹੀ ਸੀਬੀਆਈ, ਈਡੀ, ਇਨਕਮ ਟੈਕਸ ਨੂੰ ਆਪਣਾ ਫਾਇਦੇ ਲਈ ਮਿਸਯੂਜ਼ ਕੀਤਾ ਹੀ ਕੀਤਾ। ਤੇ ਉਸ ਤੋਂ ਬਾਅਦ ਇੱਕ ਹੋਰ ਸਵਾਲ ਲੋਕਾਂ ਨੂੰ ਪੁੱਛਿਆ ਗਿਆ ਜਿਹਦੇ ਵਿੱਚ ਲਿਖਿਆ ਗਿਆ ਕਿ ਮੋਦੀ ਸਰਕਾਰ ਨੇ ਆਮ ਲੋਕਾਂ ਦੇ ਲਈ ਜਿਹੜਾ ਜੌਬਸ ਦੀਆਂ, ਬੇਰੋਜ਼ਗਾਰੀ ਖਤਮ ਕਰਨ ਦੇ ਲਈ ਕੀ ਨੌਕਰੀਆਂ ਲਿਆਂਦੀਆਂ, ਤੇ ਉਸ ਦੇ ਵਿੱਚ ਛੱਬੀ ਪੁਆਇੰਟ ਚਾਰ ਪਰਸੈਂਟ ਐਸੇ ਲੋਕ ਨੇ ਜਿਨ੍ਹਾਂ ਨੇ ਕਿਹਾ ਕਿ ਬਹੁਤ ਸਾਰੀਆਂ ਜੌਬਸ ਕ੍ਰੀਏਟ ਕੀਤੀਆਂ ਗਈਆਂ ਇਸ ਸਰਕਾਰ ਦੇ ਵਿੱਚ, ਤੇ ਸਮ ਜੌਬਸ, ਤੇ ਛੱਬੀ ਪੁਆਇੰਟ ਛੇ ਪਰਸੈਂਟ ਐਸੇ ਲੋਕ ਨੇ ਜਿਨ੍ਹਾਂ ਨੇ ਕਿਹਾ ਕਿ ਕੁਝ ਹੀ ਲੋਕ, ਕੁਝ ਹੀ ਜਿਹੜੀਆਂ ਵੋਟਾਂ ਨੇ ਜਾਂ ਕੁਝ ਹੀ ਜਿਹੜੀਆਂ ਜੌਬਸ ਨੇ ਜਾਂ ਨੌਕਰੀਆਂ ਨੇ ਉਹ ਦਿੱਤੀਆਂ ਗਈਆਂ ਨੇ। ਜਿਹੜਾ ਕਿ ਵਾਅਦਾ ਦੋ ਕਰੋੜ, ਹਰ ਸਾਲ ਦੋ ਕਰੋੜ ਨੌਕਰੀ ਦਾ ਸੀਗਾ, ਉਹਦੇ ਵਿੱਚ ਸਿਰਫ ਕੁਝ ਹੀ ਮਿਲੀਆਂ ਨੇ, ਤੇ ਉਧਰ ਹੀ ਕੋਈ ਵੀ ਜੋਬ ਹੈਲਪਫੁਲ ਨਹੀਂ ਮਿਲੀ, ਇਸ ਤਰ੍ਹਾਂ ਦੇ ਵੀ ਲੋਕ ਨੇ ਜਿਨ੍ਹਾਂ ਨੇ ਇਕਤਾਲੀ ਪੁਆਇੰਟ ਇੱਕ ਪਰਸੈਂਟ ਲੋਕਾਂ ਨੇ ਇਹ ਜਵਾਬ ਦਿੱਤਾ ਕਿ ਜਿਹੜੀਆਂ ਜੌਬਸ ਕੱਢੀਆਂ ਗਈਆਂ ਜਾਂ ਫਿਰ ਕਹਿ ਲਓ ਕਿ ਜਿਹੜੀਆਂ ਵੀ ਜੌਬਸ ਮੋਦੀ ਸਰਕਾਰ ਵੱਲੋਂ ਕੀਤੀਆਂ ਗਈਆਂ, ਉਹ ਹੈਲਪਫੁਲ ਨਹੀਂ ਸੀਗੀਆਂ। ਤਾਂ ਇਹ ਜਿਹੜੇ ਸਰਵੇ ਤੁਹਾਨੂੰ ਅਸੀਂ ਦੱਸੇ, ਵੱਖ-ਵੱਖ ਸਵਾਲਾਂ ਦੇ ਆਮ ਲੋਕਾਂ ਨੇ ਇਹਨਾਂ ਦੇ ਜਵਾਬ ਦਿੱਤੇ, ਜਿਸ ਦੇ ਵਿੱਚ ਕਈ ਸਾਰੀਆਂ ਚੀਜ਼ਾਂ ਪਿਛਲੇ ਸਾਲ ਤੋਂ ਇਸ ਸਾਲ ਦੇ ਵਿੱਚ ਡਾਊਨ ਜਾ ਰਹੀਆਂ ਨੇ। ਕਈ ਲੋਕਾਂ ਦਾ ਵਿਸ਼ਵਾਸ ਉੱਠ ਰਿਹਾ ਹੈ, ਕਈ ਲੋਕਾਂ ਦਾ ਵਿਸ਼ਵਾਸ ਵਧਿਆ ਵੀ ਹੈ ਕਈ ਗੱਲਾਂ ਦੇ ਵਿੱਚ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਜੇਕਰ ਅੱਜ ਜਿੰਨੇ ਸਵਾਲ ਅਸੀਂ ਤੁਹਾਨੂੰ ਦੱਸੇ ਜਾਂ ਫਿਰ ਅਸੀਂ ਆਮ ਲੋਕਾਂ ਤੋਂ ਪੁੱਛੇ, ਤੁਹਾਡਾ ਇਹਦੇ ਵਿੱਚ ਕੀ ਵਿਚਾਰ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।